ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਗਾਂਧੀ ਸਧਾਣੀ ਦੀ ਭੈਣ ਦੀ ਆਪਾਂ ਲਾਈਵ ਚਵਾਈ ਲੈ ਕੇ ਹਾਜ਼ਰ ਹਾਂ ਜੀ। ਨਾਲ ਖੜ੍ਹੀ ਹੈ ਗਾਂਧੀ ਸਧਾਣੀ ਦੀ ਮਦਰ ਅਨਮੋਲ ਸਧਾਣੀ ਤੇ ਪਰੀ ਸਧਾਣੀ ਦੀ ਆਪਾਂ ਚਵਾਈ ਕਰਾ ਰਹੇ ਹਾਂ ਜੀ। ਪਿੰਡ ਸਧਾਣੀ ਤੋਂ, ਡਿਸਟ੍ਰਿਕਟ ਫਤਿਹਾਬਾਦ, ਬਿਲਕੁਲ ਹਰਿਆਣੇ ਦੇ ਬਾਰਡਰ ਦੇ ਨਾਲ ਰਹਿ ਜਾਂਦਾ ਜੀ ਪਿੰਡ ਇਹ। ਤੇ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਪੋਸਟ ਸਾਂਝੀ ਕੀਤੀ ਸੀ ਸਾਰਿਆਂ ਨਾਲ ਵੀ ਆਪਾਂ 6, 6:15 ਲੱਗਾਂਗੇ ਚਵਾਈ 'ਤੇ, ਪਰ 15 ਮਿੰਟ ਪਹਿਲਾਂ ਹੀ ਆਪਾਂ ਨੂੰ ਚਵਾਈ ਕਰਵਾਉਣੀ ਸ਼ੁਰੂ ਕਰਨੀ ਪੈ ਗਈ 6 ਵਜੇ। ਹਾਂ, ਇਸ ਵਾਰ ਜੀ ਇਸਨੇ ਦੂਜੇ ਸੂਏ ਬੱਚੇ ਨੂੰ ਜਨਮ ਦਿੱਤਾ ਹੈ ਤੇ ਨੀਚੇ ਕੱਟਾ ਹੈ, ਮੇਲ ਕਾਫ ਹੈ। ਪਹਿਲੇ ਸੂਏ ਵੀ SM 223 ਦਾ ਮੇਲ ਕਾਫ ਸੀ ਜੀ, ਦੂਜੇ ਸੂਏ ਫਿਰ ਮੇਲ ਕਾਫ ਹੈ, ਇਹ ਬਜਰੰਗੀ ਲਾਜਵਾਨ ਦਾ ਮੇਲ ਕਾਫ ਹੈ। ਤੇ ਪਹਿਲੇ ਸੂਏ ਕਿਸੇ ਕਾਰਨ ਕਰਕੇ ਝੋਟੀ ਦੁੱਧ 'ਤੇ ਨਹੀਂ ਚੱਲੇ, ਕਿਉਂਕਿ ਝੋਟੀ ਨੂੰ ਮਸਟੈਟਸ ਨੇ ਘੇਰ ਲਿਆ ਸੀ, ਮਤਲਬ ਮਸਟੈਟ ਸੀਗੀ ਇਹਦੇ ਥਣਾਂ 'ਚ, ਜਿਸ ਕਾਰਨ ਝੋਟੀ ਪੂਰੇ ਪੀਕ ਲੈਵਲ 'ਤੇ ਨਹੀਂ ਚੱਲੀ। ਤੇ ਇਸ ਵਾਰ ਝੋਟੀ ਆਪਣੇ ਪੂਰੇ ਪੀਕ ਲੈਵਲ 'ਤੇ ਚੱਲ ਰਹੀ ਹੈ ਜੀ। ਜੋ ਵੀ ਜਿੰਨੀ ਵੀ ਚਵਾਈ ਦੌਰਾਨ ਦੁੱਧ ਦਊਗੀ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ। ਗਾਂਧੀ ਸਧਾਣੀ ਦੀ ਭੈਣ ਹੈ ਜੀ ਇਹ। ਤੇ ਇਹ ਤੋਂ ਪਹਿਲਾਂ ਵੀ ਗਾਂਧੀ ਸਧਾਣੀ ਦੀਆਂ ਦੋ ਭੈਣਾਂ ਪਿੰਡ ਰੱਤਾ ਖੇੜੇ ਦੇ ਵਿੱਚ ਬਹੁਤ ਚੰਗੇ ਦੁੱਧ 'ਤੇ ਚੱਲੀਆਂ ਨੇ, ਭਾਣਜੀਆਂ ਗਾਂਧੀ ਸਧਾਣੀ ਦੀਆਂ ਬਹੁਤ ਚੰਗੇ ਦੁੱਧ 'ਤੇ ਚੱਲੀਆਂ ਨੇ। ਤੇ ਉਹ ਮੱਝਾਂ ਸੇਲ ਹੋ ਗਈਆਂ ਬਈ, ਆਪਣੀ ਪਹੁੰਚ ਤੋਂ ਥੋੜ੍ਹਾ ਦੂਰ ਵੀ ਸੀ, ਆਪਾਂ ਉਹਨਾਂ ਦੀ ਚਵਾਈ ਨਹੀਂ ਕਰਾ ਸਕੇ। ਤੇ ਇਹ ਆਪਣੇ ਘਰੇ ਹੈ। ਹਾਂਜੀ, ਸਰਬਜੀਤ ਸਿੰਘ ਜੀ, ਧੰਨਵਾਦ ਸਰਬਜੀਤ ਸਿੰਘ ਜੀ, YouTube channel ਤੋਂ ਸਰਬਜੀਤ ਸਿੰਘ ਜੀ ਜੁੜੇ ਨੇ ਆਪਣੇ ਨਾਲ। ਤੇ ਲਓ ਜੀ, ਬਾਲਟੀ ਖਾਲੀ ਬਾਈ ਨੇ ਦਿਖਾਤੀ ਹੈ। ਤੇ ਚਵਾਈ ਸ਼ੁਰੂ ਹੈ ਜੀ। ਹਾਂ ਹਾਂ, ਸਹੀ ਹੈ, ਸਹੀ ਹੈ। ਤੇ ਬਾਈ ਨੇ ਦੁਬਾਰਾ ਫਿਰ ਬਾਲਟੀ ਖਾਲੀ ਦਿਖਾਤੀ ਹੈ। ਬਿਲਕੁਲ ਸਾਫ਼ ਸੁਥਰੀ ਚਵਾਈ ਕਰਾਵਾਂਗੇ ਜੀ। ਬਾਕੀ ਕੋਈ ਵੀ ਭਰਾ ਜੁੜ ਸਕਦਾ ਚਵਾਈ ਦੌਰਾਨ ਆ ਕੇ, ਕੋਈ ਭਰਾ ਜੁੜਨਾ ਚਾਹੁੰਦਾ ਹੋਵੇ ਤਾਂ ਖੁੱਲ੍ਹਾ ਸੱਦਾ ਹੈ। ਪਿੰਡ ਸਧਾਣੀ, ਡਿਸਟ੍ਰਿਕਟ ਫਤਿਹਾਬਾਦ ਆ। ਬਿਲਕੁਲ ਪਿੰਡ ਬਾਈ ਨਾਲ ਰਹਿ ਗਿਆ ਇਹ ਜਾਖਲ ਤੋਂ 10 ਕੁ ਕਿਲੋਮੀਟਰ ਦੂਰ, 10 ਕਿਲੋਮੀਟਰ ਦੂਰ ਜਾਖਲ ਤੋਂ। ਤੇ ਧਾਰ ਮੰਗ ਰਹੀ ਹੈ ਝੋਟੀ, 10 ਕਿਲੋਮੀਟਰ ਦੂਰ ਹੈ ਜੀ ਜਾਖਲ ਤੋਂ। ਬਹੁਤ ਸੋਹਣੇ B1 330 ਦੀ ਹੈ ਜੀ, ਫਾਦਰ ਸਾਈਡ ਤੋਂ B1 330, CIRB ਦਾ ਬੁੱਲ ਹੈ ਜੀ, B1 330। ਬਹੁਤ ਚੰਗੀ ਝੋਟੀ, ਠੰਡੀ ਝੋਟੀ ਹੈ ਤੇ ਬਹੁਤ ਵਧੀਆ ਦੁੱਧ ਤੇ ਚੱਲ ਰਹੀ ਹੈ ਜੀ। ਤੇ ਕਿੰਨਾ ਦੁੱਧ ਆਊਗਾ ਫਾਈਨਲ ਚਵਾਈ ਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆਊਗਾ। ਅੱਜ ਆਪਾਂ ਪਹਿਲੀ ਚਵਾਈ ਜਾਣੀ ਕਿ ਖਾਲੀ ਕਰ ਰਹੇ ਹਾਂ ਝੋਟੀ ਨੂੰ, ਤੇ ਕੱਲ੍ਹ ਤੋਂ ਪਹਿਲੀ ਚਵਾਈ ਸ਼ੁਰੂ ਕਰਾਂਗੇ। ਅੱਜ ਆਪਾਂ ਝੋਟੀ ਨੂੰ ਖਾਲੀ ਕਰ ਰਹੇ ਹਾਂ ਜੀ। ਤੇ ਥੋੜ੍ਹਾ ਜਿਹਾ ਕੈਮਰਾ ਜ਼ੂਮ ਕਰਿਆ। ਫੇਸਬੁੱਕ ਤੋਂ ਤੇ YouTube ਤੋਂ ਬਈ ਦੋਨੇ ਪਾਸੋਂ ਆਪਾਂ ਲਾਈਵ ਆ। Sardar ji dairy farm ਆਪਣਾ YouTube ਤੇ ਚੈਨਲ ਹੈ ਜੀ, ਫਾਰਮਿੰਗ sardar ji dairy farming ਆਪਣਾ ਫੇਸਬੁੱਕ ਤੇ ਚੈਨਲ ਹੈ। ਤੇ ਇੱਧਰ ਡਾਕਟਰ ਨਰੇਸ਼ ਵੀ ਬਾਈ ਆਪਣੇ ਗਾਂਧੀ ਸਧਾਣੀ ਮੁਰਰਾ ਪੇਜ ਤੋਂ ਲਾਈਵ ਹੈ। ਤੇ ਸਤਨਾਮ ਬਰੇਟਾ ਤੋਂ ਜੁੜੇ ਨੇ ਬਾਈ, ਸਤਨਾਮ ਫੇਸਬੁੱਕ ਤੇ ਜੁੜੇ ਨੇ ਆਪਣੇ ਨਾਲ ਬਰੇਟੇ ਪਿੰਡ ਤੋਂ। ਸਤਨਾਮ ਬਾਈ, ਗਾਂਧੀ ਬੁੱਲ ਦੀ ਭੈਣ ਹੈ ਇਹ, ਅਨਮੋਲ ਸਧਾਣੀ ਦੀ ਧੀ ਤੇ ਫਾਦਰ ਸਾਈਡ ਤੋਂ ਜੀ ਇਹ B1 330 ਦੀ। ਸਤਨਾਮ ਫੇਸਬੁੱਕ ਤੇ ਜੁੜੇ ਨੇ ਬਾਈ, ਜੁੜਨ ਲਈ ਧੰਨਵਾਦ ਸਤਨਾਮ ਜੀ ਬਰੇਟਾ। ਬਾਈ ਕੋਲੇ ਬਹੁਤ ਚੰਗੀਆਂ ਝੋਟੀਆਂ ਬਾਈ ਸਤਨਾਮ ਕੋਲੇ ਵੀ। ਤੇ ਜੋਗਰਾਜ ਦੀ ਬੁੱਲ ਦੀ ਝੋਟੀ ਬਾਈ ਕੋਲੇ ਬੱਚਾ ਦੇਣ ਨੂੰ ਤਿਆਰ ਹੈ, ਸੈਕਸਡ ਸੀਮਨ ਤੋਂ ਗੱਭਣ ਹੈ। ਹਾਂਜੀ ਬਾਈ ਧੰਨਵਾਦ, ਨਾਈਸ ਲਿਖਦੇ ਆ ਬਾਈ। ਸਰਬਜੀਤ ਸਿੰਘ ਜੀ ਬੈਸਟ ਆਫ ਲੱਕ ਲਿਖਦੇ ਆ, ਧੰਨਵਾਦ ਸਰਬਜੀਤ ਸਿੰਘ ਜੀ ਬਾਈ। ਹਾਂਜੀ ਸੰਦੀਪ ਮੇਲੂ ਲਿਖਦੇ ਆ ਬਾਈ ਬੈਸਟ ਆਫ ਲੱਕ, ਧੰਨਵਾਦ ਸੰਦੀਪ ਬਾਈ ਜੁੜਨ ਲਈ। ਤੇ ਘਰ ਦੀ ਝੋਟੀ ਹੈ ਬਈ, ਆਪਣੇ ਘਰੇ ਆ ਕੇ ਹੀ ਇਹ ਮੱਝ ਗੱਭਣ ਹੋਈ ਸੀ, ਆਪਣੇ ਘਰ ਦੀ ਕਹਿ ਸਕਦੇ ਹਾਂ, ਡਾਕਟਰ ਨਰੇਸ਼ ਦੇ ਘਰ ਦੀ ਝੋਟੀ ਹੈ ਇਹ। ਤੇ ਮੱਝ ਉਰੇ ਆ ਕੇ ਗੱਭਣ ਹੋਈ ਸੀ। ਜਿਹੜੀ ਆ ਨਾਲ ਤੁਸੀਂ ਖੜੀ ਦੇਖ ਰਹੇ ਹੋ ਬਈ, ਇਹ ਅਨਮੋਲ ਸਧਾਣੀ ਦੀ ਪਿੱਠ ਨਜ਼ਰ ਆ ਰਹੀ ਹੈ ਤੁਹਾਨੂੰ ਪਿੱਛੇ ਤੋਂ। ਤੇ ਆਪਾਂ ਚਲੋ ਚਵਾਈ ਦੌਰਾਨ ਤੁਹਾਨੂੰ ਸਾਰੇ ਦਿਖਾਵਾਂਗੇ, ਅਨਮੋਲ ਸਧਾਣੀ ਵੀ ਦਿਖਾਵਾਂਗੇ। ਤੇ ਇਹ ਜਿਹੜੀ ਬਲੱਡ ਲਾਈਨ ਹੈ ਬਾਈ, ਬਹੁਤ ਚੰਗੀ ਬਲੱਡ ਲਾਈਨ ਹੈ ਗਾਂਧੀ ਬੁੱਲ ਵਾਲੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਸਤਨਾਮ ਭਰਾ, ਹੋਰ ਵੀ ਆਪਣੇ ਦੋਸਤਾਂ ਤੋਂ ਸ਼ੇਅਰ ਕਰਵਾ ਦਿਓ। ਤੇ ਬਹੁਤ ਚੰਗੀ ਬਲੱਡ ਲਾਈਨ ਹੈ ਬਾਈ ਜੋ ਗਾਂਧੀ ਬੁੱਲ ਦੀ। ਆਪਾਂ ਇੱਕ ਧੀ ਦੀ ਆਪਾਂ ਹੁਣ ਫਿਰ ਬਹੁਤ ਜਲਦੀ ਚਵਾਈ ਕਰਾਉਣ ਦੀ ਦਿਖਾਵਾਂਗੇ, ਚਵਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ ਬਾਈ, ਵਾਹਿਗੁਰੂ ਨੇ ਚਾਹਿਆ ਤਾਂ ਇਹਦੀ ਝੋਟੀ ਦੀ ਚਵਾਈ ਕਰਾਵਾਂਗੇ ਗਾਂਧੀ ਸਧਾਣੀ ਦੀ। ਪਹਿਲਾਂ ਵੀ ਆਪਾਂ ਕਈ ਝੋਟੀਆਂ ਦੀ ਚਵਾਈ ਕਰਵਾ ਚੁੱਕੇ ਹਾਂ। ਦੇਖੋ ਜਿਹੜਾ ਆਪਣਾ ਗਾਂਧੀ ਸਧਾਣੀ ਦਾ ਸੀਮਨ ਲੱਗਿਆ, ਇੱਕ ਨੋਰਮਲ ਬੁੱਲਾਂ 'ਤੇ ਲੱਗਿਆ ਹੈ, ਚੰਗੇ ਬੁੱਲਾਂ 'ਤੇ ਸੀਮਨ ਨਹੀਂ ਲੱਗਿਆ ਬਈ, ਇੱਕ ਨੋਰਮਲ ਬੁੱਲਾਂ 'ਤੇ ਸੀਮਨ ਲੱਗਿਆ, ਨੋਰਮਲ ਮੱਝਾਂ 'ਤੇ ਆਪਣੇ ਗਾਂਧੀ ਸਧਾਣੀ ਦਾ। ਤੇ ਫਿਰ ਵੀ ਬਹੁਤ ਚੰਗੇ ਰਿਜ਼ਲਟ ਆਏ ਨੇ, ਬਹੁਤ ਵਧੀਆ ਅਡਰ ਕੁਆਲਿਟੀ ਦੇ ਬੱਚੇ ਪੈਦਾ ਕਰ ਰਹੇ ਗਾਂਧੀ।
ਜਦ ਆਇਆ ਲਾਈਵ ਗੈਲਰੀ ਮਾਰ ਰਹੇ ਭਾਈ। ਚੱਲ।
ਠੀਕ ਹੈ, ਮੈਂਸ ਦਾ ਫਰਕ ਹੋਇਆ ਨਾ, ਇਹ ਮੈਸਾਂ ਬਾਹਰ ਨਹੀਂ ਜਾਂਦੀਆਂ ਹੈਗੀਆਂ। ਇਹ ਮੱਝਾਂ ਬਈ ਘਰੋਂ ਬਾਹਰ ਨਹੀਂ ਜਾਂਦੀਆਂ ਹੈਗੀਆਂ, ਥੋੜ੍ਹਾ ਡਰਦੀਆਂ ਜ਼ਰੂਰ ਨੇ। ਅਤੇ ਹੁਣ ਅਚਨਚੇਤ ਕੋਈ ਬੰਦਾ ਬਾਹਰੋਂ ਆ ਜਾਏ ਤਾਂ ਪਸ਼ੂ ਡਰੂਗਾ ਜ਼ਰੂਰ ਬਾਈ। ਉਸ ਕਾਰਨ ਆਪਾਂ ਨੂੰ ਕੁੰਡੇ ਲਾ ਕੇ ਰੱਖਣੇ ਪੈਂਦੇ ਨੇ।
ਮੈਂ ਤਾਂ ਪਹਿਲਾਂ ਵੀ ਮਿਲ ਗਏ।
ਅਤੇ ਥੋੜ੍ਹਾ ਜਿਹਾ ਜਿਸ ਨੇ ਵੀ ਭਰਾ ਨੇ ਜੁੜਨਾ ਲਾਈਵ ਦੇ ਵਿੱਚ, ਉਹ ਪਹਿਲਾਂ ਸਾਡੇ ਨਾਲ ਕੰਟੈਕਟ ਕਰ ਲਏ ਅਤੇ ਥੋੜ੍ਹਾ ਜਿਹਾ ਪਹਿਲਾਂ ਪਹੁੰਚ ਜੇ। 6 ਤੋਂ 6 ਚਵਾਈ ਕਰਿਆ ਕਰਾਂਗੇ ਬਾਈ। ਅਤੇ ਸਤਨਾਮ ਬਾਈ, ਆ ਸਕਦੇ ਹੋ ਤੁਸੀਂ ਲਾਈਵ ਚਵਾਈ ਦੇ ਵਿੱਚ, ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ ਬਾਈ, ਦੇਖ ਸਕਦੇ ਹੋ ਲਾਈਵ ਚਵਾਈ। ਪਰ ਥੋੜ੍ਹਾ ਜਿਹਾ ਪਹਿਲਾਂ ਆਉਣਾ ਪਊਗਾ, ਕਿਉਂਕਿ ਬਾਈ ਅਚਨਚੇਤ ਆਉਣ ਨਾਲ ਕਿ ਮੱਝਾਂ ਘਰੋਂ ਬਾਹਰ ਤਾਂ ਜਾਂਦੀਆਂ ਨਹੀਂ ਹੈਗੀਆਂ ਬਾਈ। ਅਤੇ ਬਾਈ ਕੋਲ ਜਗ੍ਹਾ ਦੀ ਵੀ ਦਿੱਕਤ ਹੈ। ਅਤੇ ਸਾਨੂੰ ਬਹੁਤ ਚੰਗੇ ਦੁੱਧ ਦੀ ਉਮੀਦ ਹੈ ਇਸ ਝੋਟੀ ਤੋਂ। ਸ਼ਾਇਦ ਇੱਕ ਵਾਰ ਫਿਰ ਲਾਈਵ ਕਰੀਏ ਇਸ ਨੂੰ ਜਦੋਂ ਪੂਰੇ ਤਰ੍ਹਾਂ ਖਾਣ ਪੀਣ ਲੱਗ ਗਈ। ਹਜੇ ਇਹ 24 ਦਿਨਾਂ ਦੀ 26 ਦਿਨਾਂ ਦੀ ਸੂਈ ਹੈ, 26 ਦਿਨਾਂ ਦੀ ਸੂਈ ਹੈ ਬਾਈ। ਅਤੇ ਜੇ ਦੁੱਧ ਵਧਾਊਗੀ ਤਾਂ ਆਪਾਂ ਫਿਰ ਲਾਈਵ ਕਰ ਦਾਂਗੇ, ਆਪਾਂ ਨੇ ਕਿਹੜਾ ਕਿਤੇ ਕੁਛ ਲੈਣ ਜਾਣਾ। ਹਾਂਜੀ, ਸੰਦੀਪ ਮੇਲੂ, ਸਤਿ ਸ਼੍ਰੀ ਅਕਾਲ ਜੀ। ਸੰਦੀਪ ਮੇਲੂ ਜੀ ਬਾਈ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਸੰਦੀਪ ਮੇਲੂ ਜੀ YouTube ਤੋਂ ਜੁੜੇ ਨੇ ਬਾਈ ਆਪਣੇ ਨਾਲ। ਸੁਖਵਿੰਦਰ ਪਾਲ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਬਾਈ। ਸੁਖਵਿੰਦਰ ਪਾਲ ਪਟਿਆਲੇ ਤੋਂ ਜੁੜੇ ਨੇ ਬਾਈ, ਸੁਖਵਿੰਦਰ ਪਾਲ ਪਟਿਆਲੇ ਤੋਂ ਜੁੜੇ ਨੇ। ਗਾਂਧੀ ਬੁੱਲ ਦੀ ਭੈਣ ਹੈ ਬਾਈ ਰਿਸ਼ਤੇ ਦੇ ਵਿੱਚ ਇਹ, ਅਤੇ ਫਾਦਰ ਸਾਈਡ ਤੋਂ ਹੈ ਜੀ B1 330 ਦੀ। ਬਾਈ ਗਰਮੀ ਬਹੁਤ ਜ਼ਿਆਦਾ। ਅਮਨ ਭਰਾ ਜੀ, ਅਮਨ ਜੁੜੇ ਨੇ ਬਾਈ, ਅਮਨ ਕੁਦਨੀ ਹੈੱਡ ਤੋਂ, ਅਤੇ ਲਾਈਵ ਦੇ ਵਿੱਚ ਜੁੜੇ ਨੇ ਅਮਨ ਕੁਦਨੀ ਹੈੱਡ ਤੋਂ ਭਰਾ, ਫੇਸਬੁੱਕ 'ਤੇ ਜੁੜੇ ਨੇ। ਉਹਨਾਂ ਦਾ ਜੁੜਨ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਅਮਨ ਦਾ।
ਅਮਨ ਜੀ, ਇਹ B1 330 ਦੀ ਹੈ ਤੇ ਗਾਂਧੀ ਬੁੱਲ ਦੀ ਭੈਣ ਹੈ ਰਿਸ਼ਤੇ ਦੇ ਵਿੱਚ। ਜਦੋਂ ਆਪਾਂ ਮੱਝ ਲੈ ਕੇ ਆਏ ਸੀ, ਆਪਣੇ ਕੋਲੇ ਆ ਕੇ ਇਸ ਕੱਟੀ ਨੇ ਜਨਮ ਲਿਆ ਸੀ ਤੇ ਨਾਲ ਆਏ ਸੀ ਉਹ ਮੇਲ ਕਾਫ ਸੀ। ਉਹ ਆਪਾਂ ਨੇ ਮੇਲ ਕਾਫ ਸੇਲ ਕਰਤਾ ਸੀ ਕਿਉਂਕਿ ਆਪਣੇ ਕੋਲੇ ਗਾਂਧੀ ਹੈਗਾ ਸੀ ਪਹਿਲਾਂ ਹੀ। ਤੇ ਲਾਈਵ ਦੇ ਵਿੱਚ ਜੁੜਨ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ। ਹਾਂਜੀ ਬੂਟਾ ਸਿੰਘ ਜੀ, ਬੂਟਾ ਸਿੰਘ ਫੌਜੀ ਬਾਈ ਆਪਣੇ ਨਾਲ ਜੁੜੇ ਨੇ ਪਿੰਡ ਮੰਦਰਾਂ ਤੋਂ, ਤੇ ਬਾਈ ਦਾ ਜੁੜਨ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਲਾਈਵ ਚਵਾਈ ਦੇ ਵਿੱਚ ਜਿਹੜੇ ਜਿਹੜੇ ਭਰਾ ਸਾਥ ਦੇ ਰਹੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਬੂਟਾ ਸਿੰਘ ਜੀ, ਇਹ ਗਾਂਧੀ ਦੀ ਭੈਣ ਹੈ ਤੇ B1 330 ਇਹਦਾ ਫਾਦਰ ਹੈ ਜੀ, B1 330, ਤੇ ਬਹੁਤ ਚੰਗੀ ਝੋਟੀ ਹੈ। ਹਾਂਜੀ ਨਾਥ ਰਾਮ ਜੀ, ਰਾਮ ਰਾਮ ਸਰਦਾਰ ਜੀ ਲਿਖਦੇ ਆ ਜੀ। ਨਾਥ ਰਾਮ ਜੀ, ਨਾਥ ਰਾਮ ਜੀ, ਧੰਨਵਾਦ ਜੀ ਤੁਹਾਡਾ ਜੁੜਨ ਲਈ ਬਹੁਤ ਬਹੁਤ। YouTube ਤੋਂ ਜੁੜੇ ਨੇ ਜੀ ਨਾਥ ਰਾਮ। ਹਾਂਜੀ ਅਮਨ ਜੀ, ਅਮਨ ਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਕੱਢਿਆ, ਲਾਈਵ ਦੇ ਵਿੱਚ ਜੁੜੇ। ਤੇ ਆਪਣੀ ਉਹ ਵੱਡੀ ਮੱਝ ਵੀ ਸੂ ਪਈ, ਕੱਟੀ ਦਿੱਤੀ ਹੈ ਉਸਨੇ। ਹਾਂਜੀ ਬੂਟਾ ਸਿੰਘ ਜੀ, ਬੂਟਾ ਸਿੰਘ ਜੀ ਬਹੁਤ ਬਹੁਤ ਧੰਨਵਾਦ ਜੀ। ਕੋਸ਼ਿਸ਼ ਕਰ ਰਹੇ ਹਾਂ ਬਾਈ ਤਾਂ ਕਿ ਏਰੀਏ ਦੇ ਵਿੱਚ ਪਤਾ ਲੱਗ ਸਕੇ। ਗਾਂਧੀ ਬੁੱਲ ਦੀ ਝੋਟੀ ਇੱਕ ਭਰਾ ਅਮਨ ਕੋਲੇ ਹੈ, ਅਮਨ ਨੇ ਆਪਣੀ ਭੈਣ ਨੂੰ ਦਿੱਤੀ ਸੀ ਉਹ, ਤੇ ਉੱਥੇ ਬਾਈ 15 ਕਿਲੋ ਦੁੱਧ ਦੇ ਰਹੀ ਹੈ ਪਹਿਲੇ ਸੂਏ, ਤੇ ਬਹੁਤ ਚੰਗੇ ਦੁੱਧ 'ਤੇ ਚੱਲੀ ਸੀ ਉਹ। ਤੇ ਨੀਚੇ ਉਹਦੇ ਕੋਹੀਨੂਰ ਦੀ ਕੱਟੀ ਹੈ, ਬੂਟਾ ਸਿੰਘ ਕੋਲੇ ਵੀ ਕੋਹੀਨੂਰ ਦੀ ਕੱਟੀ ਹੈ ਬਾਈ LDF ਵਾਲੇ ਦੀ। ਤੇ ਇਸ ਵਾਰ SM 343 54, sorry ਬਈ, 43 54 ਦਾ ਕੱਟੀ ਆਈ ਹੈ ਬੂਟਾ ਸਿੰਘ ਕੋਲੇ, ਬੂਟਾ ਸਿੰਘ ਚਹਿਲ ਕੋਲੇ ਜੀ। ਇਸ ਵਾਰ 43 54 ਦੀ ਕੱਟੀ ਆਈ ਹੈ। ਲਓ ਜੀ, ਚਵਾਈ ਹੋ ਗਈ ਫਾਈਨਲ। ਹਟ ਜਾ, ਹਟ ਜਾ, ਉਰੀ ਰੱਖੀ। ਇਹ ਕੱਢੀ ਚਾਰਜ, ਚਾਰਜ ਕੱਢੀ ਨਾ ਥੇ। ਇੱਧਰਲੇ ਵੀ ਕੱਢ ਦੇ।
ਇਹਨੂੰ ਆ ਗਈ ਫੋਟੋ, ਢੇਰੀ ਕੰਨੀ ਆ ਗਿਆ।
ਲਾਈਵ ਕੱਟ ਗਈ, ਟੱਚ ਹੋ ਗਿਆ ਨਾ, ਟੱਚ ਹੋਣਾ।
ਖਾਲੀ ਦਿਖਾ ਦੇ। ਦੋਨੇ ਪਾ ਦੇ ਫਿਰ, ਖਾਲੀ ਦਿਖਾ ਦੇ।
ਲਓ ਜੀ, ਆਹ ਖਾਲੀ ਕੈਨੀਆਂ ਤੇ ਬਈ ਇਹ
ਖਾਲੀ। ਹਾਂ, ਉਰਾ ਉਰਾ ਉਰਾ, ਅੱਗੇ ਨਾ ਉਰਾ। ਫੋਟੋ ਤੇਰੀ ਤਾਰ ਦੇਂਗੇ, ਉਰਾ ਰਹੋ ਫਿਰ।
ਥੋੜਾ ਜਿਹਾ ਬਈ YouTube ਤੇ ਗੜਬੜ ਹੋ ਗਈ।
ਬਾਅਦ ਵਿੱਚ ਸਰਦੀ ਤਰਵਾ ਦੇ। ਹੁਣ ਮੇਰੇ ਲਈ ਨਹੀਂ ਆਈ।
ਲੈ ਕੇ ਨਹੀਂ ਮੁੰਡੇ ਕੋਈ ਬੰਦੀ ਪਟਿਆਲਾ।
ਹੈਂ?
ਲਓ ਜੀ।